ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਪਚਵੰਜਾ ਸੱਤਰ ਇੱਕ ਚੁਰਾਸੀ।
ਠੀਕ ਹੈ ਵੀਰੇ, ਇੱਕ ਨਾ ਕੀ ਹੈ ਜੀ?
ਹਾਂਜੀ ਵੀਰੇ।
ਸੂਆ ਕਿੰਨਵਾਂ ਵੀਰੇ?
ਇਹ ਦੂਜਾ ਸੂਆ ਸੂੰਦੀ ਹੈ ਵੀ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਬਾਰਾਂ ਤੇਰਾਂ ਦਿਨ ਲੈ ਜੂ ਬਈ ਇਹ।
ਡੇਟ ਮੁਤਾਬਕ ਠੀਕ ਹੈ ਜੀ।
ਡੇਟ ਮੁਤਾਬਕ ਪਏ ਇਹਦੇ। ਯਾਨੀ ਕਿ ਵੱਧ ਵੀ ਲੈ ਸਕਦੀ, ਪੰਦਰਾਂ ਵੀ ਲੈ, ਬਾਰਾਂ ਤੇਰਾਂ ਦਿਨ ਦਾ ਪੱਕੇ ਲੈ ਜੂ।
ਠੀਕ ਹੈ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਜਮਾਂ ਡਨ ਹੈ ਵੀਰੇ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਬਈ ਮਾਲਕਾਂ ਨੇ ਦੱਸਣਾ, ਪਹਿਲੇ ਸੂਏ ਵੀਹ ਕਿਲੋ ਸੀਗਾ ਇਹਦਾ।
ਠੀਕ ਹੈ ਜੀ।
ਬਾਈ ਤੇਈ ਕਿਲੋ ਪਿਆ ਦੂ ਬਾਈ।
ਠੀਕ ਹੈ ਵੀਰੇ।
ਕੱਦ ਵਾਲੀ ਹੈ ਵੈੜ, ਇਹਨਾਂ ਕੋਈ ਬਾਲਾ ਵੀ ਨਹੀਂ।
ਕੱਦ ਵੈਡ ਵਾਲੀ ਹੈ ਜੀ। ਤੋਰ ਕੇ ਦਿ- ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂੰਦੀ ਆ। ਡੇਟ ਮੁਤਾਬਕ ਦਸ ਤੋਂ ਬਾਰਾਂ ਦਿਨ ਪਏ ਆ ਜੀ। ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ। ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਵੀਹ ਕਿਲੋ ਵਾਂਗੂ ਪਿਆਇਆ ਵਾ। ਇੱਕ ਤੀਅਰ ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਪੀ ਲਓਗੇ, ਕਿਉਂਕਿ ਕੱਦ ਵੱਡ ਦੀ ਪੂਰੀ ਚੰਗੀ ਆ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਕੱਲੀ ਕੱਚੀ ਕੱਚੀ ਆ ਵੀਰੇ। ਅੱਜ ਮਿਲ ਵੀ ਤੁਹਾਨੂੰ ਭਾਅ ਚ ਜਾਣੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਤੁਹਾਨੂੰ ਵੀ ਪਤਾ ਵੀਰੇ ਕਿਹੜਾ ਰੇਟ ਹੋਣਾਗਾ। ਅੱਜ ਦੀ ਵੀਰੇ ਇਹਦੀ ਜਮਾ ਛੋਟੀ ਜੀ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਅੱਜ ਦਾ ਵੀਰੇ ਜਿਹੜਾ ਜਮਾ ਲੈਣ ਦੇਣਾ ਪੈਂਹਠ ਹਜ਼ਾਰ ਰੁਪਇਆ ਲੈਣਾ ਆਪਾਂ ਇਹਦਾ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਛੋੜ ਛੱਪੇ ਵਾਲਾ ਹੋ ਜਾਊਗਾ ਬਈ।
ਠੀਕ ਹੈ।
ਐ ਤਿਆਰ ਹੋ ਗਏ ਤਾਂ ਬੱਚੇ ਦੇ ਨੂੰ ਵੀ ਪਤਾ ਕਿੰਨੇ ਰੁਪਈਆਂ ਦੀ।
ਸਹੀ ਗੱਲ ਹੈ ਜੀ।
ਬਰੂਕ ਬਹੁਤ ਹੈ।
ਵੱਡੀ ਵੈੜ ਆ, ਕੋਈ ਐ ਛੋਟੀ ਨੀ ਗੀ।
ਦੁੱਧ ਵੀਹ ਬਾਈ ਕਿਲੋ ਦਾ ਆਰਾਮ ਨਾਲ ਦੇ ਦੂ, ਬਰੀਕ ਵਾਲੀ ਹੈ।
ਹੱਕ ਵੀ ਆ ਦੇਣ ਦਾ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਚੰਗੀ ਆ ਵੈੜ ਵੀਰੇ, ਕਿਸੇ ਨੇ ਸਾਂਭ ਕੇ ਵੇਚਣੀ ਹੋਵੇ ਚਾਰ ਪੈਸੇ ਦੇਣ ਵਾਲੀ ਆ। ਅੱਜ ਬਾਈ ਕਹਿੰਦਾ ਪੈਂਹਠ ਹਜ਼ਾਰ ਚ ਦੇ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।